ਸ਼ਿਵ ਸੈਨਾ ਭਾਰਤਵੰਸ਼ੀ ਦੇ ਰਾਸ਼ਟਰੀ ਪ੍ਰਧਾਨ ਯੋਗੇਸ਼ ਬਖਸ਼ੀ ਦੀ ਅਗਵਾਈ ਹੇਠ ਇੱਕ ਪੱਤਰਕਾਰ ਵਾਰਤਾ ਕੀਤੀ ਗਈ, ਜਿਸ ਵਿੱਚ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਜਿਹੜੀ ਗੱਲਬਾਤ ਕੀਤੀ ਗਈ, ਜੋ ਕਿ ਪੰਜਾਬ ਨਾਲ ਸੰਬੰਧਿਤ ਸਨ। ਇਸ ਮੌਕੇ ਤੇ ਸੁਖਬੀਰ ਬਾਦਲ ਦੇ ਗੋਲੀ ਚਲਾਉਣ ਵਾਲੇ ਮੁੱਦੇ ਤੇ ਵੀ ਗੱਲਬਾਤ ਕੀਤੀ ਗਈ। ਉਹਨਾਂ ਨੇ ਕੀ ਕੁਝ ਆਖਿਆ, ਉਹ ਵਿਖਾਉਂਦੇ ਹਾਂ ਇਸ ਰਿਪੋਰਟ ਵਿੱਚ। Ludhiana Live ਤੋਂ ਸੰਜੇ ਸੇਤੀਆ ਦੀ ਰਿਪੋਰਟ।
ਜੈ ਸ਼੍ਰੀ ਰਾਮ, ਜੈ ਮਹਾਕਾਲ ਜੀ। ਮੈਂ ਯੋਗੇਸ਼ ਬਖਸ਼ੀ, ਸ਼ਿਵ ਸੈਨਾ ਭਾਰਤਵੰਸ਼ੀ ਤੋਂ ਨੈਸ਼ਨਲ ਪ੍ਰਧਾਨ, ਰਾਸ਼ਟਰੀ ਪ੍ਰਧਾਨ। ਮੇਰੇ ਨਾਲ ਸ਼ਿਵਾ ਸ਼ਰਮਾ ਜੀ ਪੰਜਾਬ ਪ੍ਰਧਾਨ, ਮੇਰੇ ਨਾਲ ਜ਼ਿਲ੍ਹਾ ਪ੍ਰਧਾਨ ਜੀ ਆਪਣਾ ਸੋਨੂ ਵੰਸ਼ ਜੀ, ਸਾਡੇ ਜ਼ਿਲ੍ਹੇ ਉਪ ਪ੍ਰਧਾਨ ਜੀ ਲਵੀ ਸ਼ਰਮਾ ਜੀ, ਮਦਨ ਲਾਲ ਜੀ। ਅੱਜ ਅਸੀਂ ਇੱਕ ਬਿਆਨ ਆਇਆ ਵਾ ਅਖਬਾਰ ਦੇ ਵਿੱਚ ਆਪਣਾ ਜਥੇਦਾਰ ਭਾਈ ਧਿਆਨ ਸਿੰਘ ਮੰਡ ਜੀ ਦਾ। ਉਹਨਾਂ ਨੇ ਕਿਹਾ ਵਾ ਵੀ ਅਸੀਂ ਜਿਹੜਾ ਨਰੈਣ ਸਿੰਘ ਚੌੜਾ, ਜਿਨ੍ਹਾਂ ਨੇ ਸੁਖਬੀਰ ਸਿੰਘ ਬਾਦਲ ਜੀ ਜਿਹੜੇ ਪੰਜਾਬ ਦੇ ਉਪ ਮੁੱਖ ਮੰਤਰੀ ਵੀ ਰਹੇ ਹੈਗੇ ਆ, ਉਹ ਲੋਕਾਂ ਦੀ ਸੇਵਾ ਵੀ ਕੀਤੀ ਹੈ, ਉਹਨਾਂ ਦੇ ਉਹ ਆਪਣੀ ਇੱਕ ਸੇਵਾ ਦੇ ਰਹੇ ਸੀਗੇ, ਜਿਨ੍ਹਾਂ ਨੇ ਜੋ ਸਿੱਖ ਧਰਮ ਦੇ ਅਕਾਲ ਤਖਤ ਸਾਹਿਬ ਪੁੱਛਦੇ ਸਰਵੋੱਚ ਹੈ ਸਿੱਖ ਧਰਮ ਦਾ, ਉਹਨਾਂ ਨੇ ਉਹਨੂੰ ਸਜ਼ਾ ਦਿੱਤੀ ਸੀ ਵੀ ਤੁਸੀਂ ਆਪਣੀ ਇਹ ਸੇਵਾ ਤੁਹਾਡੀ ਲੱਗੀ ਹੈਗੀ ਹੈ ਜੁਰਮਾਨਾ ਪੈਨਲਟੀ ਤੌਰ ਦੇ ਉੱਪਰ, ਤੇ ਉਹ ਆਪਣੀ ਸੇਵਾ ਨਿਭਾ ਰਹੇ ਸੀਗੇ। ਜੋ ਉਹਨਾਂ ਨੂੰ ਸਰਕਾਰ ਨੇ ਜਾਂ ਉਹਨਾਂ ਨੇ ਅੰਦਰ ਆਪਣਾ ਅਕਾਲ ਤਖਤ ਸਾਹਿਬ ਨੇ ਉਹਨਾਂ ਨੂੰ ਪੈਨਲਟੀ ਲਾਈ ਸੀਗੀ, ਉਹ ਸੇਵਾ ਭੁਗਤ ਰਹੇ ਸੀਗੇ ਤੇ ਇਹਨੇ ਨਰੈਣ ਸਿੰਘ ਚੌੜੇ ਨੇ ਜਾ ਕੇ ਉਹਨਾਂ ਨੂੰ ਹੱਤਿਆ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ, ਉਹਨੇ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ। ਉਹ ਜਿਹੜਾ ਇਹ ਹੈਗਾ ਵਾ ਸਰਬੱਤ ਦੇ ਖਾਲਸੇ ਦਾ ਭਾਈ ਧਿਆਨ ਸਿੰਘ ਜੀ, ਇਹਨਾਂ ਨੇ ਬਿਆਨ ਦਿੱਤੇ, ਅਸੀਂ ਇਹਨੂੰ ਫਖਰੇ ਕੌਮ ਦਾ ਖਿਤਾਬ ਦੇਵਾਂਗੇ। ਹੁਣ ਕੀ ਇਹ ਕਾਨੂੰਨ ਤੋਂ ਵੱਧ ਗਿਆ? ਕਾਨੂੰਨ ਆਪਣੇ ਹੱਥ 'ਚ ਲੈ ਰਹੇ ਆ? ਕੀ ਸਰਕਾਰ ਨੂੰ ਹੁਣ ਇਹ ਹੇਟ ਸਪੀਚ ਨਹੀਂ ਨਜ਼ਰ ਆ ਰਹੀ? ਪ੍ਰਸ਼ਾਸਨ ਅਸੀਂ ਮੰਗ ਕਰਦੇ ਹਾਂ ਵੀ ਜਿਹੜਾ ਬੰਦਾ ਇਹੋ ਜਿਹੀ ਕੋਈ ਹੇਟ ਸਪੀਚ ਦਿੰਦਾ ਵਾ, ਕਾਨੂੰਨ ਹੱਥ ਲੈਂਦਾ ਵਾ, ਜੇ ਸਰਕਾਰ ਨੇ ਫੜ ਲਿਆ ਉਹਨੂੰ, ਸਰਕਾਰ ਨੂੰ ਕਾਨੂੰਨ ਦੀ ਸਜ਼ਾ ਦੇ ਰਹੀ ਹੈ ਤੇ ਉਹਨੂੰ ਕਹਿੰਦੇ ਅਸੀਂ ਉਹਨੂੰ ਸਰੋਪਾ ਪਾ ਕੇ ਉਹਨੂੰ ਫਖਰੇ ਕੌਮ ਦਾ ਦੇਣਾ ਵਾ। ਵੀ ਇਹ ਕੀ ਦੱਸ ਜਾਂਦੇ ਹੈਗੇ ਵੀ ਲੋਕਾਂ ਨੂੰ ਗੋਲੀਆਂ ਮਾਰੋ ਤੇ ਉਹਨਾਂ ਨੂੰ ਫਖਰੇ ਕੌਮ ਦਾ ਖਿਤਾਬ ਦੇਣਗੇ ਜੀ। ਇਹਦਾ ਅਸੀਂ ਵਿਰੋਧ ਕਰਦੇ ਹੈਗੇ ਆ। ਉਹ ਸਰਕਾਰ ਅੱਗੇ ਬੇਨਤੀ ਕਰਦੇ ਆ ਕਿ ਜਿਹੜੇ ਬੰਦੇ ਇਹੋ ਜਿਹੇ ਅੱਤਵਾਦੀ ਟਾਈਪ ਦੇ, ਉਹਨਾਂ ਜਿਹੜਾ ਨਰੈਣ ਸਿੰਘ ਚੌੜਾ ਵਾ, ਉਹਦਾ ਇਤਿਹਾਸ ਪੜ੍ਹੋ, ਉਹ ਪਿੱਛੇ ਕ੍ਰਿਮੀਨਲ ਰਿਕਾਰਡ ਦਾ ਰਿਹਾ ਹੈਗਾ ਵਾ। ਜੇ ਬੰਦੇ ਕ੍ਰਿਮੀਨਲ ਰਿਕਾਰਡ ਰਿਹਾ, ਜੇ ਬੰਦੇ ਕਿਸੇ ਨੂੰ ਗੋਲੀ ਮਾਰਿਆ ਵਾ, ਉਹਨੂੰ ਕੋਈ ਸਨਮਾਨਿਤ ਕਰਦਾ ਵਾ ਜਾਂ ਉਹਨੂੰ ਗੋਲੀ ਮਾਰਨ ਦੇ ਉੱਪਰ ਸਨਮਾਨਿਤ ਕਰ ਰਿਹਾ ਵਾ, ਤੇ ਸਰਕਾਰ ਨੂੰ ਧਿਆਨ ਦੇਣਾ, ਉਹਨਾਂ ਉੱਪਰ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਤਾਂ ਕਿ ਹੋਰ ਬੱਚਿਆਂ ਦੇ ਉੱਪਰ ਗਲਤ ਅਸਰ ਨਾ ਪਵੇ।
ਅਗਲਾ ਮੈਟਰ ਤੁਹਾਡਾ ਕੀ ਸੀ ਮਤਲਬ ਗਊਆਂ ਦਾ ਜੀ?
ਅਗਲਾ ਮੈਟਰ ਗਊਆਂ ਦੇ ਮੈਟਰ ਸਾਡੇ ਜੀ ਸ਼ਿਵਾ ਸ਼ਰਮਾ ਦੱਸਣਗੇ, ਸ਼ਿਵਾ ਸ਼ਰਮਾ ਜੀ।
ਜੀ, ਮੈਂ ਸ਼ਿਵ ਸੈਨਾ ਭਾਰਤਵੰਸ਼ੀ ਤੋਂ ਪੰਜਾਬ ਪ੍ਰਧਾਨ ਸ਼ਿਵਾ ਸ਼ਰਮਾ। ਜੋ ਕਿ ਸਾਡੇ ਪ੍ਰਧਾਨ ਜੀ ਨੇ ਹੁਣੇ ਦੱਸਿਆ ਹੈ ਕਿ ਧਿਆਨ ਸਿੰਘ ਚੌੜਾ ਜੀ ਹੈਗੇ ਆ, ਜਿਨ੍ਹਾਂ ਨੇ ਸੁਖਬੀਰ ਬਾਦਲ ਜੀ ਸਾਹਿਬ ਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਆ, ਔਰ ਸਰਕਾਰ ਨੂੰ ਇੰਨਾ ਨਜ਼ਰ ਨਹੀਂ ਆ ਰਿਹਾ ਕਿ ਕਿੰਨਾ ਵੱਡਾ ਕ੍ਰਾਈਮ ਹੈ ਦੇਖਿਆ ਜਾਵੇ ਤਾਂ ਇਹ। ਔਰ ਦੂਜਾ ਇੱਕ ਪਾਸੇ ਕੀ ਨਾਮ ਸੀ ਭੈਣ ਜੀ ਦੂਜੇ ਬੰਦੇ ਦਾ?
ਧਿਆਨ ਸਿੰਘ ਮੰਡ।
ਧਿਆਨ ਸਿੰਘ ਮੰਡ ਨੇ ਉਹਨੂੰ ਇੱਕ ਕਿਤਾਬ ਦੇਣ ਦਾ ਆਰਡਰ ਕੀਤਾ ਵੀ ਇਹਨੂੰ ਸਿੱਖੀ ਕੌਮ ਦਾ
ਫਕਰੇ ਕੌਮ।
ਫਕਰੇ ਕੌਮ ਦਾ ਤਿਆਗ ਦੇਣਾ ਉਹਨੂੰ। ਤੇ ਇਹ ਦੇਖੋ ਜੀ, ਇਹ ਹੇਟ ਸਪੀਚ ਆ ਦੇਖਿਆ ਜਾਵੇ ਤਾਂ। ਤੇ ਸਾਡੇ ਬੰਦੇ ਦਿੰਦੇ ਆ ਤਾਂ ਸਾਡੇ ਪਰਚੇ ਦਰਜ ਹੁੰਦੇ ਨੇ, ਅਗਰ ਕੋਈ ਹੋਰ ਦੇਵੇ ਤਾਂ ਉਹਨਾਂ ਨੂੰ ਖਿਤਾਬ ਦਿੱਤੇ ਜਾਂਦੇ ਨੇ। ਬਾਕੀ ਸਾਡਾ ਦੂਸਰਾ ਮੈਟਰ ਜਿਹੜਾ ਚੱਲਦਾ ਪਿਆ ਅੱਜ ਕੱਲ੍ਹ, ਤੁਹਾਨੂੰ ਤਾਂ ਸਭ ਨੂੰ ਪਤਾ ਇਲੈਕਸ਼ਨ ਬਹੁਤ ਨੇੜੇ ਆ ਰਹੇ ਨੇ, 21 ਤਰੀਕ ਦੇ ਇਲੈਕਸ਼ਨ ਹੈ, ਸਭ ਨੂੰ ਪਤਾ ਹੈ ਕੌਂਸਲਰ ਦੇ, ਨਗਰ ਨਿਗਮ ਦੇ। ਔਰ ਸਾਡਾ ਸਰਕਾਰ ਨੂੰ ਇੱਕ ਹੱਥ ਜੋੜ ਕੇ ਬੇਨਤੀ ਹੈ, ਜਿਵੇਂ ਕਿ ਸਭ ਨੂੰ ਪਤਾ ਹੈ ਜੀ, ਪੂਰੇ ਪੰਜਾਬ ਦੇ ਅੰਦਰ ਗਊ, ਜਿਹੜੀ ਗਊ ਮਾਤਾ ਆ, ਔਰ ਮਹਾਰਾਸ਼ਟਰ ਦੇ ਵਿੱਚ ਗਊ ਮਾਤਾ ਨੂੰ ਰਾਸ਼ਟਰੀ ਮਾਤਾ ਦਾ ਪੁਰਸਕਾਰ ਮਿਲਿਆ ਗਿਆ, ਔਰ ਅਸੀਂ ਵੀ ਇਹੀ ਚਾਹੁੰਦੇ ਹਾਂ ਕਿ ਸਾਡੇ ਪੰਜਾਬ 'ਚ ਵੀ ਗਊ ਮਾਤਾ ਨੂੰ ਰਾਸ਼ਟਰੀ ਮਾਤਾ ਘੋਸ਼ਿਤ ਕੀਤਾ ਜਾਵੇ, ਠੀਕ ਹੈ। ਔਰ ਜਿਵੇਂ ਸਭ ਨੂੰ ਪਤਾ ਇਸ ਗੱਲ ਦਾ, ਗਾਵਾਂ ਕਰਕੇ ਇਸ ਟਾਈਮ ਅਵਾਰਾ ਗਾਵਾਂ ਘੁੰਮ ਰਹੀਆਂ ਨੇ ਸ਼ਹਿਰ ਦੇ ਵਿੱਚ, ਜਗ੍ਹਾ ਜਗ੍ਹਾ ਹਰ ਪਲਾਟ 'ਚ ਗੰਦਗੀ ਖਾ ਰਹੀਆਂ ਨੇ, ਰੋਡ ਤੇ ਹਾਈਵੇ ਤੇ ਘੁੰਮ ਰਹੀਆਂ ਨੇ, ਉਹਨਾਂ ਦੇ ਐਕਸੀਡੈਂਟ ਕਿੰਨੇ ਹੁੰਦੇ ਆ, ਲੋਕਾਂ ਦੀ ਜਾਨਾਂ ਕਿੰਨੀ ਜਾਂਦੀਆਂ ਨੇ। ਅਸੀਂ ਸਰਕਾਰ ਨੂੰ ਇੱਕੋ ਹੀ ਅਪੀਲ ਕਰਾਂਗੇ ਕਿ ਜਿਹੜੀ ਸਬਸਿਡੀ ਗਾਵਾਂ ਦੇ ਨਾਂ ਤੇ ਆ ਰਹੀ ਹੈ, ਇਹ ਉਹਨਾਂ ਤੇ ਹੀ ਯੂਜ਼ ਕੀਤੀ ਜਾਵੇ।
ਧੁੰਦ ਵਗੈਰਾ ਪੈ ਰਹੀ ਅੱਗੇ।
ਔਰ ਦੇਖੋ ਧੁੰਦ, ਦੇਖੋ ਧੁੰਦ ਕਿੰਨੀ ਪੈ ਰਹੀ ਹੈ, ਧੁੰਦਾਂ ਦੇ ਵਿੱਚ ਪਸ਼ੂਆਂ ਨੇ ਨਜ਼ਰ ਆਉਣਾ ਹੀ ਨਹੀਂਗਾ, ਔਰ ਗੱਡੀਆਂ 'ਚ ਵੱਜਣਾ ਔਰ ਨੁਕਸਾਨ ਦੇਖੋ, ਜਾਨੀ ਜਾਨ ਵੀ ਨੁਕਸਾਨ ਹੋ ਸਕਦਾ। ਸਰਕਾਰ ਨੂੰ ਅਸੀਂ ਇੱਕੋ ਹੀ ਬੇਨਤੀ ਕਰਾਂਗੇ, ਆਪਣੇ ਡੀਸੀ ਸਾਹਿਬ ਨੂੰ ਇੱਕੋ ਹੀ ਬੇਨਤੀ ਕਰਾਂਗੇ ਵੀ ਇਹਨਾਂ ਦੇ ਉੱਤੇ ਸਬਸਿਡੀ ਜਿਨ੍ਹਾਂ ਦੀ ਆਂਦੀ ਗਊਸ਼ਾਲਾ ਦੇ, ਇਹਨਾਂ ਨੂੰ ਗਊਸ਼ਾਲਾ ਪਹੁੰਚਾਇਆ ਜਾਵੇ, ਇਹਨਾਂ ਦਾ ਬਿਲਕੁਲ ਇੱਕ ਤਰ੍ਹਾਂ ਮਾਂ ਪਿਓ ਦਾ ਧਿਆਨ ਰੱਖਿਆ ਜਾਵੇ।
ਤੇ ਆਪਣਾ ਜਦ ਮੰਡੇ ਤੋਂ ਜਾ ਰਹੇ ਹੋ ਜੀ ਮੰਡੇ?
ਹਾਂਜੀ, ਸਾਡਾ ਜੀ, ਸਾਡੇ ਰਾਸ਼ਟਰੀ ਪ੍ਰਧਾਨ ਯੋਗੇਸ਼ ਬਖਸ਼ੀ ਦੇ ਨਿਰਦੇਸ਼ਾਂ ਦੇ ਅਨੁਸਾਰ ਸਾਡੀ ਸ਼ਿਵ ਸੈਨਾ ਭਾਰਤਵੰਸ਼ੀ ਪੂਰੀ ਟੀਮ ਡੀਸੀ ਸਾਹਿਬ ਕੋਲ ਸੋਮਵਾਰ ਨੂੰ ਧਰਨਾ ਲਾ ਰਹੇ ਹਾਂ। ਅਲੱਗ-ਅਲੱਗ ਸੰਗਠਨ ਇਕੱਠੇ ਹੋ ਰਹੇ, ਹਿੰਦੂ ਸੰਗਠਨ ਇਕੱਠੇ ਹੋ ਰਹੇ ਨੇ ਜੀ ਉੱਥੇ। ਉਹਦੇ ਅਸੀਂ ਗਾਵਾਂ ਦੇ ਮੈਟਰ 'ਚ ਹੀ ਧਰਨਾ ਲਾ ਰਹੇ ਹਾਂ ਅਸੀਂ, ਜਿਹਦੇ ਕਰਕੇ ਸਾਡੇ ਸੰਗਠਨ ਤੋਂ ਸਾਡੇ ਰਾਸ਼ਟਰੀ ਪ੍ਰਧਾਨ ਯੋਗੇਸ਼ ਬਖਸ਼ੀ ਜੀ ਔਰ ਸਾਰੀ ਸਮੁੱਚੀ ਟੀਮ ਨਾਲ ਪਹੁੰਚੇਗੀ ਔਰ ਉਹਨਾਂ ਨੂੰ ਮੰਗ ਪੱਤਰ ਦਿੱਤਾ ਜਾਊਗਾ।
ਸੋਮਵਾਰ ਨੂੰ 16 ਤਰੀਕ ਨੂੰ ਅਸੀਂ ਆਪਣੇ ਸਾਰੇ ਸਨਾਤਨੀ ਭਰਾਵਾਂ ਨੂੰ ਪੂਰੇ ਪੰਜਾਬ ਦੇ ਵਿੱਚ ਨਿਯੋਤਾ ਦਿੰਦੇ ਹਾਂ, ਆਹਵਾਨ ਕਰਦੇ ਗਏ ਹਾਂ ਕਿ ਪੂਰੇ ਪੰਜਾਬ ਦੇ ਵਿੱਚ ਸਾਰੇ ਸੰਗਠਨ ਆਪਣੇ ਆਪਣੇ ਤੌਰ ਦੇ ਉੱਪਰ ਡੀਸੀ ਸਾਹਿਬ ਨੂੰ ਮੈਮੋਰੰਡਮ ਦੇਣਗੇ। ਔਰ ਇੱਥੇ ਅਸੀਂ 16 ਤਰੀਕ ਨੂੰ ਅਸੀਂ ਇੱਥੇ ਡੀਸੀ ਸਾਹਿਬ ਨੂੰ ਸਾਰੇ ਸੰਗਠਨ ਇਕੱਠੇ ਹੋ ਕੇ ਮੈਮੋਰੰਡਮ ਦੇਣਗੇ ਵੀ ਜਿਹੜੀ ਗਊ ਨੂੰ ਰਾਜ ਮਾਤਾ ਘੋਸ਼ਿਤ ਕੀਤਾ ਜਾਵੇ, ਗਊ ਹੱਤਿਆ ਤਦੇ ਬੰਦ ਹੋਏਗੀ। ਕਿ ਜਦੋਂ ਰਾਜ ਮਾਤਾ ਕੋਈ ਜਿਹੜੇ ਗਾਵਾਂ ਦੀ ਹੱਤਿਆ ਹੋ ਰਹੀ ਹੈ, ਸਾਡੇ ਜਿਹੜੇ ਸੰਗਠਨ ਹੈਗੇ ਆ ਰੋਜ਼ ਰਾਤ ਰਾਤ ਆ ਕੇ ਗਊ ਹੱਤਿਆ ਨੂੰ ਟਰੱਕ ਫੜਦੇ ਹੈਗੇ ਆ, ਲੇਕਿਨ ਉਹਨਾਂ ਦੇ ਉੱਪਰ ਸਿਰਫ ਪਰਚਾ ਪਰਦਾ ਬਾਅਦ ਜ਼ਮਾਨਤ ਕਰ ਬਾਹਰ ਆ ਜਾਂਦੇ ਹੈਗੇ ਆ। ਅਸੀਂ ਚਾਹੁੰਦੇ ਹਾਂ ਵੀ ਗਊ ਮਾਤਾ ਨੂੰ ਰਾਜ ਮਾਤਾ ਘੋਸ਼ਿਤ ਕੀਤਾ ਜਾਵੇ ਤਾਂ ਕਿ ਇਹ ਗਊ ਹੱਤਿਆ ਬੰਦ ਹੋਵੇ।